ਛਿੱਕਾਂ, ਜ਼ੁਕਾਮ, ਸਿਰ ਦਰਦ, ਗਲਾ ਖਰਾਬ ਆਹ ਮੌਸਮ 'ਚ ਜ਼ਿਆਦਾਤਰ ਹੋ ਰਿਹਾ। ਜਿਹੜਾ ਹੁਣ ਆਹ ਮੌਸਮ ਚੱਲ ਮਾਰਚ ਅਪ੍ਰੈਲ ਦੇ ਵਿੱਚ ਇਹੋ ਜਿਹੀਆਂ ਸਮੱਸਿਆਵਾਂ ਰਹਿੰਦੀਆਂ ਨੇ, ਕਿਉਂਕਿ ਆਯੁਰਵੇਦ ਨੇ, ਰਿਸ਼ੀਆਂ ਮੁਨੀਆਂ ਨੇ ਸਾਨੂੰ, ਆਚਾਰੀਆਂ ਨੇ, ਆਯੁਰਵੇਦਿਆਂ ਨੇ ਇਹਨੂੰ ਬਸੰਤ ਰੁੱਤ ਦੱਸਿਆ। ਬਸੰਤ ਰੁੱਤ ਚੱਲ ਰਹੀ ਹੈ ਹਜੇ, ਮਤਲਬ ਮਾਰਚ ਅਤੇ ਅਪ੍ਰੈਲ ਦੇ ਵਿੱਚ ਬਸੰਤ ਰੁੱਤ ਰਹਿੰਦੀ ਆ। ਦੇਸੀ ਮਹੀਨਿਆਂ ਦੇ ਵਿੱਚ ਆਪਾਂ ਕਹਾਂਗੇ ਚੇਤ ਵਿਸਾਖ। ਹੁਣ ਜਿਹੜੀ ਅਗਲੀ ਰੁੱਤ ਆਊਗੀ ਉਹ ਗ੍ਰੀਖਮ ਰੁੱਤ। ਛੇ ਰੁੱਤਾਂ ਹੁੰਦੀਆਂ ਨਾ ਆਯੁਰਵੇਦ ਦੇ ਅਨੁਸਾਰ, ਛੇ ਰੁੱਤਾਂ ਹੁੰਦੀਆਂ ਨੇ, ਦੋ ਦੋ ਮਹੀਨਿਆਂ ਦੀ ਇੱਕ ਰੁੱਤ ਹੁੰਦੀ ਆ। ਅਤੇ ਉਹ ਅਗਲੀ ਜਿਹੜੀ ਰੁੱਤ ਆ ਉਹ ਜੇਠ ਹਾੜ, ਜੇਠ ਹਾੜ ਦੀ ਤਪਦੀ ਧੁੱਪ ਹੁੰਦੀ ਆ। ਉਹਦੇ ਬਾਰੇ ਵੀ ਆਪਾਂ ਅੱਗੇ ਵੀਡੀਓ ਪਾਵਾਂਗੇ ਵੀ ਅਗਲੀ ਰੁੱਤ ਦੇ ਵਿੱਚ ਤੁਸੀਂ ਰੋਗਾਂ ਤੋਂ ਬਚਣਾ ਕਿਵੇਂ ਆ, ਕਿਹੜੀਆਂ ਚੀਜ਼ਾਂ ਦਾ ਪਰਹੇਜ਼ ਰੱਖ ਕੇ ਆਪਾਂ ਬਿਮਾਰੀਆਂ ਤੋਂ ਬਚ ਸਕਦੇ ਹਾਂ। ਹੁਣ ਬਸੰਤ ਰੁੱਤ ਦੇ ਵਿੱਚ ਤੁਸੀਂ ਕੀ ਚੀਜ਼ਾਂ ਖਾ ਕੇ ਮਤਲਬ ਆਪਣੀ ਕਫ ਨੂੰ, ਵਧੇ ਹੋਏ ਰੇਸ਼ੇ ਨੂੰ ਕਿਵੇਂ ਠੀਕ ਕਰ ਸਕਦੇ ਹੋ, ਉਹ ਦੱਸੂਗਾ ਥੋੜ੍ਹਾ ਜਿਹਾ। ਅਤੇ ਕਿਉਂਕਿ ਤੁਹਾਨੂੰ ਪਤਾ ਹੀ ਆ ਬਸੰਤ ਰੁੱਤ ਦੇ ਵਿੱਚ ਬਾਗ ਬਗੀਚਿਆਂ ਦੇ ਵਿੱਚ ਨਵੇਂ ਫੁੱਲ ਖਿੜਦੇ ਨੇ, ਨਵੇਂ ਪੱਤੇ ਆਉਂਦੇ ਨੇ, ਬਾਗਾਂ ਦੇ ਵਿੱਚ ਇੱਕ ਨਵੀਂ ਬਹਾਰ ਆਉਂਦੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਦ ਚਰਨ ਕਮਲ ਸਿੰਘ, ਓਲਡ ਆਯੁਰਵੇਦਾ Dhuri ਤੋਂ ਸੰਤ ਗੋਬਿੰਦ ਦਾਸ ਆਯੁਰਵੈਦਿਕ ਸੇਵਾ ਸੰਸਥਾ ਵੱਲੋਂ ਅੱਜ ਇੱਕ ਹੋਰ ਵੀਡੀਓ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਇਆ। ਅੱਜ ਦੀ ਵੀਡੀਓ ਹੈ ਬਸੰਤ ਰੁੱਤ ਬਾਰੇ। ਇਸ ਰੁੱਤ ਦੇ ਵਿੱਚ ਕਫ ਦਾ ਪ੍ਰਕੋਪ ਜ਼ਿਆਦਾ ਹੁੰਦਾ। ਕਫ ਦੇ ਪ੍ਰਕੋਪ ਤੋਂ ਆਪਾਂ ਕਿਵੇਂ ਬਚ ਸਕਦੇ ਹਾਂ? ਕਫ ਮਤਲਬ ਜਿਹਨੂੰ ਕਹਿੰਦੇ ਆਪਾਂ ਰੇਸ਼ਾ, ਜ਼ੁਕਾਮ, ਨਜ਼ਲਾ, ਗਲਾ ਖਰਾਬ, ਕੋਈ ਸਿਰ ਦਰਦ, ਮਤਲਬ ਇੱਥੋਂ ਲੈ ਕੇ ਉੱਪਰਲੇ ਹਿੱਸੇ ਦੇ ਜਿਹੜੇ ਪ੍ਰੋਬਲਮਾਂ ਜ਼ਿਆਦਾ ਹੁੰਦੀਆਂ ਨੇ ਆਹ ਰੁੱਤ ਦੇ ਵਿੱਚ, ਮਤਲਬ ਕਫ ਦੀਆਂ ਜਿਹੜੀਆਂ ਸਮੱਸਿਆਵਾਂ ਜ਼ਿਆਦਾ ਹੁੰਦੀਆਂ ਨੇ। ਕਫ ਦੇ ਬਹੁਤ ਤਰ੍ਹਾਂ ਦੇ ਰੋਗ ਹੁੰਦੇ ਨੇ, ਅਨੇਕਾਂ ਹੀ ਰੋਗ ਨੇ ਕਫ ਦੇ ਵਿੱਚ ਵੀ, ਅਤੇ ਆਹ ਜਿਹੜੇ ਹੁਣ ਕਾਮਨ ਜਿਹੇ ਜ਼ਿਆਦਾਤਰ ਆਹ ਮੌਸਮ 'ਚ ਹੋ ਜਾਂਦੇ ਨੇ। ਬਹੁਤ ਤੁਸੀਂ ਹੁਣ ਦਵਾਈਆਂ ਐਂਟੀਬਾਇਓਟਿਕ ਖਾ ਖਾ ਕੇ ਥੱਕ ਗਏ ਹੋਣੇ, ਕਈਆਂ ਦਾ ਇਲਾਜ ਹੋ ਗਿਆ, ਕਈਆਂ ਦਾ ਨਾ ਹੋਇਆ, ਸੋ ਕਈਆਂ ਨੂੰ ਕਈ ਕੰਮ ਵੀ ਨਹੀਂ ਕਰਦੀਆਂ ਦਵਾਈਆਂ। ਅਤੇ ਇਹਦੇ ਵਿੱਚ ਹੁਣ ਤੁਸੀਂ ਕੀ ਪਰਹੇਜ਼ ਕਰਨੇ ਨੇ ਅਤੇ ਹੁਣ ਕਫ ਦੇ ਪ੍ਰਕੋਪ ਤੋਂ ਕਿਵੇਂ ਬਚ ਸਕਦੇ ਹਾਂ? ਦੇਰ ਨਾਲ ਹਜ਼ਮ ਹੋਣ ਵਾਲੀਆਂ ਚੀਜ਼ਾਂ ਨਹੀਂ ਖਾਣੀਆਂ, ਪਰਹੇਜ਼ ਰੱਖਣਾ, ਠੰਡੀਆਂ ਚੀਜ਼ਾਂ ਦੀ ਬਸ ਵਰਤੋਂ ਨਹੀਂ ਕਰਨੀ, ਤਲੀਆਂ ਚਿਕਨੀਆਂ ਚੀਜ਼ਾਂ ਦੀ ਵਰਤੋਂ ਨਹੀਂ ਕਰਨੀ, ਅਤੇ ਖੱਟੀਆਂ ਚੀਜ਼ਾਂ ਦੀ ਵਰਤੋਂ ਵੀ ਮੌਸਮ ਦੇ ਵਿੱਚ ਹਾਨੀਕਾਰਕ ਦੱਸੀ ਗਈ ਹੈ ਅਤੇ ਜ਼ਿਆਦਾ ਮਿੱਠੀਆਂ ਚੀਜ਼ਾਂ ਦੀ ਵਰਤੋਂ ਇਸ ਮੌਸਮ ਦੇ ਵਿੱਚ ਹਾਨੀਕਾਰਕ ਦੱਸੀ ਗਈ ਹੈ। ਇਸ ਕਰਕੇ ਥੋੜ੍ਹਾ ਜਿਹਾ ਸੰਜਮ ਜਿਹੇ ਨਾਲ ਆਪਾਂ ਅਗਰ ਤਰੀਕੇ ਜਿਹੇ ਨਾਲ ਇਸ ਮੌਸਮ 'ਚ ਚੱਲਾਂਗੇ, ਆਪਣੀ ਡਾਈਟ ਨੂੰ ਠੀਕ ਕਰਕੇ, ਤਾਂ ਅਸੀਂ ਰੋਗਾਂ ਤੋਂ ਜਿਹੜੇ ਹੋਣ ਵਾਲਿਆਂ ਤੋਂ ਬਚੇ ਰਹਾਂਗੇ। ਇਹ ਮੌਸਮ ਦੇ ਵਿੱਚ ਬਸੰਤ ਰੁੱਤ 'ਚ ਜਿਹੜੀ ਸਾਡੀ ਅਗਨੀ ਮੰਦ ਹੋ ਜਾਂਦੀ ਹੈ, ਮਤਲਬ ਜਿਹੜੀ ਖਾਣਾ ਪਚਾਉਣ ਵਾਲੀ ਸ਼ਕਤੀ ਹੈ ਸਾਡੇ ਅੰਦਰਲੀ, ਸਾਡਾ ਪੇਟ ਜਿਹੜਾ ਡਾਈਜੈਸ਼ਨ ਸਿਸਟਮ ਆ ਸਾਡਾ ਸਲੋਅ ਹੋ ਜਾਂਦਾ, ਅਗਨੀ ਮੰਦ ਹੋ ਜਾਂਦੀ ਹੈ, ਜਿਹਦੇ ਕਰਕੇ ਕਫ ਦਾ ਪ੍ਰਕੋਪ ਹੁੰਦਾ। ਮਾਸਪੇਸ਼ ਮਾਸਪੇਸ਼ੀਆਂ ਵੀ ਇਸ ਮੌਸਮ ਦੇ ਸੁੰਗੜਦੀਆਂ ਨੇ, ਸੰਕੁਚਿਤ ਹੋ ਜਾਂਦੀਆਂ ਨੇ। ਅਤੇ ਆਚਾਰੀਆਂ ਨੇ ਸੈਰ ਕਰਨੀ, ਤਾਜ਼ੀ ਹਵਾ ਦੇ ਵਿੱਚ ਘੁੰਮਣਾ ਅਤੇ ਤੇਲ ਦੇ ਉੱਪਰ ਸਰੀਰ ਦੇ ਉੱਪਰ ਤੇਲ ਦੀ ਮਾਲਿਸ਼ ਕਰਨੀ ਚੰਗੀ ਦੱਸੀ ਹੈ, ਜਿਹਦੇ ਨਾਲ ਕਿ ਸਾਡੇ ਸਰੀਰ ਦੇ ਵਿੱਚ ਖੂਨ ਅਤੇ ਵਾਯੂ ਦਾ ਜਿਹੜਾ ਸੰਚਾਲਨ ਠੀਕ ਰਹਿੰਦਾ। ਇਸ ਮੌਸਮ 'ਚ ਤੁਸੀਂ ਅਗਰ ਬਿਮਾਰੀਆਂ ਤੋਂ ਬਚੇ ਰਹਿਣਾ ਤਾਂ ਜਿਹੜੀ ਹਰੜ ਹੁੰਦੀ ਆ, ਵੱਡੀ ਹਰੜ, ਉਹਨੂੰ ਲੈ ਕੇ ਲਿਆ ਕੇ ਉਹਦਾ ਚੂਰਨ ਕਰਕੇ ਰੱਖ ਲਓ। ਹਰੜ ਦਾ ਛਿਲਕਾ ਮਿਲੂਗਾ, ਉਹਨੂੰ ਧੋ ਕੇ, ਸਵਾਰ ਕੇ, ਸੁਕਾ ਕੇ ਚੂਰਨ ਕਰਕੇ ਰੱਖ ਲਓ। ਹਰੜ ਦਾ ਚੂਰਨ ਜਿਵੇਂ ਅੱਧਾ ਚਮਚ, ਇੱਕ ਚਮਚਾ ਸ਼ਹਿਦ ਮਿਲਾ ਕੇ ਦਿਨ 'ਚ ਦੋ ਤਿੰਨ ਵਾਰੀ ਚੱਟਦੇ ਰਹੋ, ਚੱਟਦੇ ਰਹੋ, ਬੱਚਿਆਂ ਨੂੰ ਚਟਾਉਂਦੇ ਰਹੋ ਥੋੜ੍ਹਾ ਥੋੜ੍ਹਾ। ਸਮੱਸਿਆਵਾਂ ਜਿਹੜੀਆਂ ਹੋਣ ਵਾਲੀਆਂ ਉਹ ਤੋਂ ਬਚਾਅ ਰਹਿੰਦਾ ਅਤੇ ਸਿਰ ਦਰਦ ਨੂੰ ਵੀ ਇਹ ਫਾਇਦਾ ਕਰੂਗਾ। ਕਫ ਕਰਕੇ ਜਦੋਂ ਸਿਰ ਦਰਦ ਹੋਣ ਲੱਗ ਗਿਆ, ਉਹਦੇ ਵਿੱਚ ਵੀ ਇਹ ਉਹਨੂੰ ਸ਼ਾਂਤ ਕਰੂਗਾ। ਅਤੇ ਹੁਣ ਜੇ ਜ਼ਿਆਦਾ ਹੀ ਤੁਹਾਡੀ ਗਲਾ ਖਰਾਬ ਹੋ ਗਿਆ, ਜ਼ਿਆਦਾ ਹੀ ਤੁਹਾਨੂੰ ਖਾਂਸੀ ਬਲਗਮ ਜ਼ਿਆਦਾ ਹੋ ਰਹੀ ਹੈ, ਛਿੱਕਾਂ ਲੱਗ ਰਹੀਆਂ ਨੇ, ਤਾਂ ਤੁਸੀਂ ਇੱਕ ਆਯੁਰਵੇਦ ਦਾ ਬਹੁਤ ਵਧੀਆ ਚੂਰਨ ਆ, ਉਹਨੂੰ ਬਣਾਉਣਾ ਘਰੇ, ਉਹਨੂੰ ਕਹਿੰਦੇ ਆ ਤ੍ਰਿਕਟੂ ਚੂਰਨ, ਤ੍ਰਿਕਟੂ ਤਿਰਕੁਟਾ ਚੂਰਨ ਪੰਜਾਬੀ 'ਚ ਕਹਿ ਦਿੰਦੇ ਆ। ਉਹਦੇ ਵਿੱਚ ਕੀ ਪੈਂਦਾ? ਮਗਾਂ, ਕਾਲੀ ਮਿਰਚ ਅਤੇ ਸੁੰਡ। ਮਗਾਂ ਜਿਹਨੂੰ ਪਿਪਲੀ ਕਹਿੰਦੇ ਆ, ਮਗਾਂ, ਕਾਲੀ ਮਿਰਚ, ਸੁੰਡ, ਤਿੰਨੋਂ ਚੀਜ਼ਾਂ ਬਰਾਬਰ ਮਾਤਰਾ 'ਚ ਲੈਣੀਆਂ ਨੇ ਆਪਾਂ ਨੇ। ਪੰਜਾਹ ਪੰਜਾਹ ਗ੍ਰਾਮ ਲੈ ਲਓ ਚਾਹੇ, ਤਿੰਨਾਂ ਦਾ ਇੱਕ ਇਹ ਚੂਰਨ ਬਣਾ ਲੈਣਾ ਤੁਸੀਂ ਪੀਸ ਕੇ, ਸਾਫ਼ ਸੂਫ ਕਰ ਲਿਆ ਕਰੋ ਪਹਿਲਾਂ। ਪੀਸ ਕੇ ਚੂਰਨ ਬਣਾ ਕੇ ਇਹਦਾ ਜਿਵੇਂ ਤੁਸੀਂ ਅੱਧਾ ਕੁ ਚਮਚ ਚੂਰਨ ਦਾ ਲੈਣਾ, ਇੱਕ ਚਮਚ ਸ਼ਹਿਦ ਦਾ ਲੈਣਾ, ਇਹਨੂੰ ਮਿਲਾ ਕੇ ਚੱਟ ਲੈਣਾ। ਇੱਕ ਵਾਰੀ ਸਵੇਰੇ ਚੱਟ ਲਓ ਖਾਣਾ ਖੁਣਾ ਖਾ ਕੇ ਬਾਅਦ ਦੇ ਵਿੱਚ, ਅਤੇ ਇੱਕ ਵਾਰੀ ਦੁਪਹਿਰੇ ਚੱਟ ਲਓ, ਇੱਕ ਵਾਰੀ ਸ਼ਾਮ ਨੂੰ, ਜ਼ਿਆਦਾ ਪ੍ਰੋਬਲਮ ਆ ਅਤੇ ਨਹੀਂ ਸਵੇਰੇ ਸ਼ਾਮ ਦੋ ਟਾਈਮ ਚੱਟ ਸਕਦੇ ਹਾਂ। ਅਤੇ ਬੱਚਿਆਂ ਨੂੰ ਥੋੜ੍ਹੀ ਜਿਹੀ ਡੋਜ਼ ਉਸ ਹਿਸਾਬ ਨਾਲ ਘੱਟ ਦੇ ਦਿਓ ਅਤੇ ਕੁਛ ਟਾਈਮ ਲਓ ਇਹ, ਜਿਵੇਂ ਮੰਨ ਲਓ ਹਫ਼ਤਾ ਪੰਜ ਸੱਤ ਦਿਨ ਇਹਨੂੰ ਲੈ ਲਓ, ਇੰਨੇ 'ਚ ਤੁਹਾਡੀ ਇਹ ਸਮੱਸਿਆ ਸੋਲਵ ਹੋ ਜਾਣੀ ਹੈ, ਠੀਕ ਹੋ ਜਾਣੀ ਹੈ। ਗਲਾ ਵੀ ਠੀਕ ਹੋ ਜਾਊਗਾ, ਜਿਹੜਾ ਬਲਗਮ ਖਾਂਸੀ ਕਰਕੇ, ਕਫ ਕਰਕੇ, ਬਲਗਮ ਕਰਕੇ ਗਲਾ ਖਰਾਬ ਹੈ, ਅਤੇ ਅਗਰ ਨੱਕ ਨੱਕ ਬੰਦ ਆ ਉਹ ਵੀ ਠੀਕ ਹੋ ਜਾਏਗਾ, ਛਿੱਕਾਂ ਜ਼ੁਕਾਮ ਲੱਗ ਰਿਹਾ ਉਹ ਵੀ ਠੀਕ ਹੋ ਜਾਏਗਾ, ਅਤੇ ਖਾਂਸੀ ਆ ਉਹ ਵੀ ਠੀਕ ਹੋ ਜਾਏਗੀ ਅਗਰ ਬਲਗਮ ਵਾਲੀ ਖਾਂਸੀ ਹੈ। ਬਹੁਤ ਵਧੀਆ ਰਾਹਤ ਦੇਊਗਾ ਤੁਹਾਨੂੰ ਇਹ ਫਾਰਮੂਲਾ। ਇਹਨੂੰ ਕਰੋ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਹੋਰਾਂ ਤੱਕ ਪਹੁੰਚਾਇਓ ਜਾਣਕਾਰੀ ਨੂੰ। ਅਤੇ ਆਯੁਰਵੇਦ ਦੇ ਜਿਹੜੇ ਨੁਸਖੇ ਨੇ ਸਾਡੇ ਅਜਮਾਏ ਜਾਂਚੇ ਪਰਖੇ, ਉਹੀ ਤੁਹਾਡੇ ਨਾਲ ਮੈਂ ਹਮੇਸ਼ਾ ਸ਼ੇਅਰ ਕਰਦਾ ਹੁੰਦਾ। ਮੇਰੇ ਪਿੱਛੇ ਜਿਵੇਂ ਸਾਡੇ ਪਿਤਾ ਜੀ ਦਾ ਆਯੁਰਵੇਦ ਆਚਾਰੀਆ ਸੀ, ਮੇਰੇ ਪਿਤਾ ਜੀ ਸਾਡੇ ਗੁਰੂ ਚਤੁਰਵੇਦੀ ਆਯੁਰਵੇਦ ਆਚਾਰੀਆ, ਉਹਨਾਂ ਦਾ ਜਿਹੜਾ ਗਿਆਨ ਆ ਪਿੱਛੇ ਉਹੀ ਤੁਹਾਡੇ ਨਾਲ ਸ਼ੇਅਰ ਕਰਦਾ ਹੁੰਦਾ। ਅਤੇ ਜਿੰਨਾ ਦਾ ਸਾਨੂੰ ਅਨੁਭਵ ਆ, ਤਜਰਬਾ ਜਿਹੜੇ ਫਾਰਮੂਲਿਆਂ ਦਾ, ਮੇਰਾ ਵੀ ਜਿਹੜਾ ਤਜਰਬਾ ਹੋਇਆ ਉਹੀ ਤੁਹਾਡੇ ਨਾਲ ਸ਼ੇਅਰ ਕਰਦਾ ਹਮੇਸ਼ਾ। ਇਸ ਕਰਕੇ ਸਟੀਕ ਸਹੀ ਜਾਣਕਾਰੀ ਤੁਹਾਡੇ ਤੱਕ ਮੈਂ ਲੈ ਕੇ ਆਉਣਾ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਫੋਲੋ ਨਹੀਂ ਕਰਿਆ ਫੋਲੋ ਕਰ ਲਓ ਪੇਜ ਨੂੰ, ਅਗਰ YouTube ਤੋਂ ਸਬਸਕ੍ਰਾਈਬ ਕਰ ਦਿਓ। ਅਤੇ ਹੋਰ ਵੀਡੀਓ ਲੈ ਕੇ ਫਿਰ ਜਲਦੀ ਆਉਂਗਾ। ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।